Indoz Prime ਵਿੱਚ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ, ਮੈਂ HARJIT LASARA। ਤੁਸੀਂ ਦੇਖ ਰਹੇ ਹੋ indoz TV, ਪੰਜਾਬ ਅਤੇ ਵਿਸ਼ਵ ਦੇ ਅਹਿਮ ਮਸਲਿਆਂ ਅਤੇ ਘਟਨਾਕ੍ਰਮ, ਜਿਸ ਵਿੱਚ ਆਪਾਂ ਅੱਜ ਗੱਲ ਕਰਾਂਗੇ ਫੌਜਾ ਸਿੰਘ ਨੂੰ ਟੱਕਰ ਮਾਰਨ ਵਾਲਾ ਸ਼ਖਸ ਕੌਣ ਸੀ, ਭਾਰਤ ਵਿੱਚ ਟੈਸਲਾ ਦੀ ਲਾਂਚ ਹੋ ਚੁੱਕੀ ਹੈ, ਕਿਹੋ ਜਿਹਾ ਰੁਝਾਨ ਰਿਹਾ ਲੋਕਾਂ ਵਿੱਚ ਹਵਾਈ ਯਾਤਰਾ ਬਾਰੇ, ਕਿੰਨਾ ਕੁ ਵਧਿਆ ਹੈ ਸਹਿਮ, ਏ ਆਈ ਕਿਵੇਂ ਪਾਣੀ ਦਾ ਪਿਆਸਾ ਹੈ, ਹਰਿਮੰਦਰ ਸਾਹਿਬ ਅੰਮ੍ਰਿਤਸਰ ਨੂੰ ਮਿਲੀਆਂ ਧਮਕੀਆਂ ਭਰੀਆਂ ਈਮੇਲਾਂ ਤੇ ਯੂਕੇ ਵਿੱਚ ਇੱਕ ਡਾਟਾ ਲੀਕ ਦਾ ਮਾਮਲਾ ਸਾਹਮਣੇ ਆਇਆ ਹੈ। ਵਿਸਤਾਰ ਦੇ ਵਿੱਚ ਗੱਲਬਾਤ ਕਰਾਂਗੇ। ਚੱਲਦੇ ਹਾਂ ਸਭ ਤੋਂ ਪਹਿਲਾਂ ਮਸ਼ਹੂਰ ਬਜ਼ੁਰਗ ਮੈਰਾਥਨ ਦੌੜਾਕ ਇੱਕ ਸੌ ਚੌਦਾਂ ਸਾਲਾਂ ਦੇ ਫੌਜਾ ਸਿੰਘ ਦੀ ਸੋਮਵਾਰ ਨੂੰ ਸੜਕ ਹਾਦਸੇ ਮਗਰੋਂ ਮੌਤ ਹੋ ਗਈ ਸੀ। ਟੱਕਰ ਮਾਰਨ ਵਾਲੇ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਕੌਣ ਸੀ ਇਹ ਸ਼ਖਸ, ਜਾਣਦੇ ਹਾਂ। ਪਰਿਵਾਰ ਮੁਤਾਬਕ ਫੌਜਾ ਸਿੰਘ ਸੋਮਵਾਰ ਦੁਪਹਿਰ ਕਰੀਬ ਤਿੰਨ ਕੁ ਵਜੇ ਘਰੋਂ ਨਿਕਲ ਕੇ ਜਲੰਧਰ ਪਠਾਨਕੋਟ ਰਾਸ਼ਟਰੀ ਰਾਜਮਾਰਗ ਦੇ ਦੂਜੇ ਪਾਸੇ ਇੱਕ ਢਾਬੇ ਵੱਲ ਨੂੰ ਜਾ ਰਹੇ ਸਨ ਅਤੇ ਜਲੰਧਰ ਤੋਂ ਪਠਾਨਕੋਟ ਵੱਲ ਜਾ ਰਹੀ ਇੱਕ ਗੱਡੀ ਨੇ ਟੱਕਰ ਮਾਰ ਦਿੱਤੀ। ਉਹਨਾਂ ਦੇ ਪੁੱਤਰ ਹਰਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਫਾਰਚੂਨਰ ਗੱਡੀ ਨਾਲ ਫੌਜਾ ਸਿੰਘ ਨੂੰ ਟੱਕਰ ਮਾਰਨ ਵਾਲੇ ਛੱਬੀ ਸਾਲਾ ਅੰਮ੍ਰਿਤਪਾਲ ਸਿੰਘ ਢਿੱਲੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਮੁਤਾਬਕ ਮੁਲਜ਼ਮ ਨੇ ਜੁਰਮ ਕਬੂਲ ਕਰ ਲਿਆ ਹੈ ਤੇ ਢਿੱਲੋਂ ਮੁਤਾਬਕ ਜਦੋਂ ਇਹ ਹਾਦਸਾ ਦਰਪੇਸ਼ ਆਇਆ ਉਹ ਉਸ ਸਮੇਂ ਇਕੱਲੇ ਸਨ ਅਤੇ ਭੋਗਵਾਲ ਤੋਂ ਕਿਸ਼ਨਗੜ੍ਹ ਵੱਲ ਜਾ ਰਹੇ ਸਨ। ਟੱਕਰ ਮਾਰਨ ਵਾਲੇ ਵਿਅਕਤੀ ਬਾਰੇ ਕੀ ਪਤਾ ਲੱਗਿਆ ਹੈ? ਇਸ ਮਾਮਲੇ ਵਿੱਚ ਜ਼ਿਲ੍ਹਾ ਜਲੰਧਰ ਦੇ ਪਿੰਡ ਦਾਸੂਵਾਲ ਵਾਸੀ ਅੰਮ੍ਰਿਤਪਾਲ ਸਿੰਘ ਢਿੱਲੋਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅੰਮ੍ਰਿਤਪਾਲ ਸਿੰਘ ਨੂੰ ਟੂਰਿਸਟ ਵੀਜ਼ੇ ਉੱਤੇ ਕੈਨੇਡਾ ਗਿਆ ਸੀ ਅਤੇ ਫਿਰ ਵੀਹ ਸੌ ਸਤਾਈ ਤੱਕ ਵਰਕ ਪਰਮਿਟ ਹਾਸਲ ਕਰਨ ਵਿੱਚ ਕਾਮਯਾਬ ਰਿਹਾ ਸੀ। ਅੰਮ੍ਰਿਤਪਾਲ ਸਿੰਘ ਕਰੀਬ ਤਿੰਨ ਹਫ਼ਤੇ ਪਹਿਲਾਂ ਭਾਰਤ ਆਇਆ ਸੀ। ਅੰਮ੍ਰਿਤਪਾਲ ਸਿੰਘ ਮਹਿਜ਼ ਛੱਬੀ ਸਾਲਾਂ ਦੇ ਹਨ ਅਤੇ ਉਹਨਾਂ ਖਿਲਾਫ ਇਸ ਤੋਂ ਪਹਿਲਾਂ ਹੋਰ ਅਪਰਾਧਿਕ ਮਾਮਲਾ ਦਰਜ ਨਹੀਂ ਹੈ। ਲੇਕਿਨ ਇਸ ਹਾਦਸੇ ਦੀ ਤਰਾਸਦੀ ਇਹ ਹੈ ਕਿ ਅਸੀਂ ਇਸ ਮਹਾਨ ਬਜ਼ੁਰਗ ਮੈਰਾਥਨ ਜਿਹੜਾ ਕਿ ਪੰਜਾਬੀ ਸੀ ਉਹਨੂੰ ਗਵਾ ਚੁੱਕੇ ਹਾਂ। ਦੂਸਰੀ ਖਬਰ ਦੇ ਵੱਲ ਚੱਲਦੇ ਹਾਂ ਕਿ ਹਾਲ ਹੀ ਵਿੱਚ ਹੋਏ ਹਵਾਈ ਹਾਦਸਿਆਂ ਨੇ ਕੁਝ ਲੋਕਾਂ ਨੂੰ ਹਵਾਈ ਯਾਤਰਾ ਬਾਰੇ ਚਿੰਤਤ ਕਰ ਦਿੱਤਾ ਹੈ ਕਿ ਕੀ ਹੁਣ ਜਹਾਜ਼ ਪਹਿਲਾਂ ਨਾਲੋਂ ਜ਼ਿਆਦਾ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ। ਅਸਲ ਸੱਚ ਕੀ ਹੈ, ਆਓ ਜਾਣਦੇ ਹਾਂ। ਪਿਛਲੇ ਸਾਲ ਉਨੱਤੀ ਦਸੰਬਰ ਨੂੰ ਦੱਖਣੀ ਕੋਰੀਆ ਵਿੱਚ ਇੱਕ ਜਹਾਜ਼ ਲੈਂਡਿੰਗ ਦੌਰਾਨ ਹਾਦਸਾਗ੍ਰਸਤ ਹੋ ਗਿਆ ਸੀ, ਜਿਸ ਵਿੱਚ ਤਕਰੀਬਨ ਇੱਕ ਸੌ ਅੱਸੀ ਦੇ ਕਰੀਬ ਲੋਕਾਂ ਦੀ ਮੌਤ ਹੋ ਗਈ ਸੀ। ਇੱਕ ਮਹੀਨੇ ਬਾਅਦ ਵਾਸ਼ਿੰਗਟਨ ਡੀਸੀ ਵਿੱਚ ਇੱਕ ਫੌਜੀ ਹੈਲੀਕਾਪਟਰ ਅਤੇ ਇੱਕ ਯਾਤਰੀ ਜਹਾਜ਼ ਵਿਚਕਾਰ ਹੋਈ ਟੱਕਰ ਵਿੱਚ ਸਤਾਹਠ ਲੋਕਾਂ ਦੀ ਮੌਤ ਹੋ ਗਈ ਸੀ। ਅਹਿਮਦਾਬਾਦ ਵਿੱਚ ਏਅਰ ਇੰਡੀਆ ਦਾ ਇੱਕ ਜਹਾਜ਼ ਉਡਾਨ ਭਰਨ ਤੋਂ ਥੋੜ੍ਹੀ ਦੇਰ ਬਾਅਦ ਹੀ ਹਾਦਸਾਗ੍ਰਸਤ ਹੋ ਗਿਆ ਸੀ। ਇਸ ਹਾਦਸੇ ਵਿੱਚ ਜਹਾਜ਼ ਵਿੱਚ ਸਵਾਰ ਅਤੇ ਜ਼ਮੀਨ ਤੇ ਘੱਟੋ ਘੱਟ ਮੌਜੂਦ ਇੱਕ ਦੋ ਸੌ ਸੱਠ ਲੋਕਾਂ ਦੀ ਮੌਤ ਹੋ ਗਈ ਸੀ। ਸਿਰਫ ਇੱਕ ਯਾਤਰੀ ਬ੍ਰਿਟਿਸ਼ ਨਾਗਰਿਕ ਵਿਸ਼ਵਾਸ ਕੁਮਾਰ ਰਮੇਸ਼ ਸੁਰੱਖਿਅਤ ਬਚ ਸਕੇ ਸਨ।
ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਯਾਨੀ ਕਿ ਐਨ ਟੀ ਐਸ ਬੀ ਅਤੇ ਸੰਯੁਕਤ ਰਾਸ਼ਟਰ ਸੰਸਥਾ ਇੰਟਰਨੈਸ਼ਨਲ ਸਿਵਲ ਐਵੀਏਸ਼ਨ ਆਰਗੇਨਾਈਜੇਸ਼ਨ ਯਾਨੀ ਕਿ ਆਈ ਸੀ ਈ ਓ ਦੇ ਅੰਕੜੇ ਦੱਸਦੇ ਹਨ ਕਿ ਵੀਹ ਸੌ ਪੰਜ ਅਤੇ ਵੀਹ ਸੌ ਚੌਵੀ ਦੇ ਵਿਚਕਾਰ ਅਮਰੀਕਾ ਵਿੱਚ ਕੁੱਲ ਉਡਾਨਾਂ ਦੀ ਗਿਣਤੀ ਵਿੱਚ ਅਹਿਮ ਵਾਧੇ ਦੇ ਬਾਵਜੂਦ ਹਵਾਈ ਹਾਦਸਿਆਂ ਵਿੱਚ ਕਮੀ ਆਈ ਹੈ। ਇਸ ਮਾਮਲੇ ਵਿੱਚ ਮਾਹਰ ਕੀ ਕਹਿੰਦੇ ਹਨ? ਪਿਛਲੇ ਕੁਝ ਮਹੀਨਿਆਂ ਵਿੱਚ ਹੋਏ ਇਹਨਾਂ ਵੱਡੇ ਹਵਾਈ ਹਾਦਸਿਆਂ ਬਾਰੇ ਫਿਨਲੈਂਡ ਦੇ ਸਾਬਕਾ ਹਵਾਈ ਹਾਦਸੇ ਜਾਂਚ ਮੁਖੀ ਇਮਸੋ ਆਲਤੋਨੇਨ ਅਨੁਸਾਰ ਇਸ ਦਾ ਮਤਲਬ ਇਹ ਨਹੀਂ ਲਿਆ ਜਾਣਾ ਚਾਹੀਦਾ ਕਿ ਹਵਾਈ ਯਾਤਰਾ ਹੁਣ ਘੱਟ ਸੁਰੱਖਿਅਤ ਹੋ ਗਈ ਹੈ। ਉਹਨਾਂ ਕਿਹਾ, ਇਹ ਬਦਕਿਸਮਤੀ ਹੈ ਕਿ ਇੱਕੋ ਸਮੇਂ ਇੰਨੇ ਸਾਰੇ ਵੱਖੋ ਵੱਖ ਹਾਦਸੇ ਵਾਪਰੇ ਹਨ, ਪਰ ਲੋਕਾਂ ਨੂੰ ਇਸ ਦੇ ਆਧਾਰ ਤੇ ਕੋਈ ਸਿੱਟਾ ਨਹੀਂ ਕੱਢਣਾ ਚਾਹੀਦਾ ਕਿਉਂਕਿ ਇਹ ਸਾਰੇ ਇੱਕ ਦੂਜੇ ਤੋਂ ਬਿਲਕੁਲ ਵੱਖਰੇ ਕਾਰਨਾਂ ਕਰਕੇ ਵਾਪਰੇ ਹਨ। ਉਹਨਾਂ ਇਹ ਵੀ ਕਿਹਾ ਹੈ ਕਿ ਪਿਛਲੇ ਕੁਝ ਮਹੀਨਿਆਂ ਵਿੱਚ ਹੋਏ ਕੁਝ ਹਾਦਸਿਆਂ ਨੂੰ ਰੋਕਿਆ ਨਹੀਂ ਜਾ ਸਕਦਾ ਸੀ। ਉਦਾਹਰਣ ਵਜੋਂ ਦਸੰਬਰ ਵਿੱਚ ਕਜ਼ਾਕਿਸਤਾਨ ਵਿੱਚ ਇੱਕ ਅਜ਼ਰਬਾਈਜ਼ਾਨ ਏਅਰਲਾਈਨ ਦਾ ਜਹਾਜ਼ ਹਾਦਸਾਗ੍ਰਸਤ ਹੋ ਗਿਆ ਸੀ, ਜਦੋਂ ਇਸ ਨੂੰ ਇੱਕ ਰੂਸੀ ਜਹਾਜ਼ ਵਿਰੋਧੀ ਮਿਜ਼ਾਈਲ ਨੇ ਨਿਸ਼ਾਨਾ ਬਣਾਇਆ ਸੀ। ਹਵਾਈ ਹਾਦਸਿਆਂ ਬਾਰੇ ਆਮ ਲੋਕਾਂ ਤੱਕ ਵਧੇਰੇ ਜਾਣਕਾਰੀ ਪਹੁੰਚ ਰਹੀ ਹੈ ਕਿਉਂਕਿ ਇਹ ਹਾਦਸਿਆਂ ਨੂੰ ਹੁਣ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਜ਼ਿਆਦਾ ਦਿਖਾਇਆ ਜਾ ਰਿਹਾ ਹੈ। ਮਾਹਰਾਂ ਅਨੁਸਾਰ ਇਹਨਾਂ ਹਾਲੀਆ ਹਾਦਸਿਆਂ ਦੇ ਬਾਵਜੂਦ ਹਵਾਈ ਯਾਤਰਾ ਨੂੰ ਅਜੇ ਵੀ ਯਾਤਰਾ ਸਭ ਤੋਂ ਸੁਰੱਖਿਅਤ ਤਰੀਕਾ ਮੰਨਿਆ ਜਾ ਸਕਦਾ ਹੈ, ਬਸ਼ਰਤੇ ਕਿ ਮਨੁੱਖੀ ਗਲਤੀਆਂ ਹੋਣ ਤੋਂ ਰੋਕੀਆਂ ਜਾਣ। ਹੁਣ ਇੱਕ ਅਹਿਮ ਖਬਰ ਦੇ ਵੱਲ ਚੱਲਦੇ ਹਾਂ। ਆਰਟੀਫਿਸ਼ੀਅਲ ਇੰਟੈਲੀਜੈਂਸ, ਤੁਹਾਡੇ ਏ ਆਈ ਨੂੰ ਪੁੱਛੇ ਹਰ ਸਵਾਲ ਦੀ ਕੀਮਤ ਕਿਵੇਂ ਪਾਣੀ ਵਾਲੇ ਪਾਣੀ ਨਾਲ ਅਦਾ ਕੀਤੀ ਜਾ ਰਹੀ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਕਿ ਏ ਆਈ ਦੀ ਵਰਤੋਂ ਬਹੁਤ ਹੀ ਤੇਜ਼ੀ ਨਾਲ ਵਧ ਰਹੀ ਹੈ, ਪਰ ਇਹ ਇੱਕ ਪਿਆਸੀ ਤਕਨਾਲੋਜੀ ਹੈ ਜਿਸ ਨੂੰ ਠੰਡਾ ਕਰਨ ਲਈ ਭਾਰੀ ਮਾਤਰਾ ਵਿੱਚ ਬਿਜਲੀ ਉਤਪਾਦਨ ਲਈ ਵੱਡੇ ਪੱਧਰ ਤੇ ਪਾਣੀ ਦੀ ਲੋੜ ਹੈ। ਸੰਯੁਕਤ ਰਾਸ਼ਟਰ ਦੇ ਅਨੁਸਾਰ ਦੁਨੀਆ ਦੀ ਅੱਧੀ ਆਬਾਦੀ ਪਹਿਲਾਂ ਹੀ ਪਾਣੀ ਦੀ ਕਮੀ ਨਾਲ, ਜਲਵਾਯੂ ਪਰਿਵਰਤਨ ਅਤੇ ਵਧਦੀ ਮੰਗ ਨਾਲ ਇਹ ਘਾਟ ਹੋਰ ਵਧਣ ਦਾ ਖਦਸ਼ਾ ਹੈ। ਏ ਆਈ ਕਿੰਨਾ ਪਾਣੀ ਵਰਤਦਾ ਹੈ? ਲਓ ਆਪਾਂ ਇਹਦੇ ਉੱਪਰ ਖੁਲਾਸਾ ਕਰਦੇ ਹਾਂ। ਓਪਨ ਏ ਆਈ ਦੇ ਸੀ ਈ ਓ ਸੈਮ ਅਲਤਮਨ ਦਾ ਕਹਿਣਾ ਹੈ ਕਿ ਚੈਟ ਜੀ ਪੀ ਟੀ ਨੂੰ ਇੱਕ ਪੁੱਛਗਿੱਛ ਕਰਨ ਦੇ ਲਈ ਇੱਕ ਚਮਚ ਦਾ ਪੰਦਰਵਾਂ ਹਿੱਸਾ ਪਾਣੀ ਵਰਤਿਆ ਜਾਂਦਾ ਹੈ। ਹਾਲਾਂਕਿ ਕੈਲੀਫੋਰਨੀਆ ਅਤੇ ਟੈਕਸਾਸ ਵਿੱਚ ਅਮਰੀਕੀ ਵਿਦਵਾਨਾਂ ਵੱਲੋਂ ਕੀਤੇ ਗਏ ਇੱਕ ਅਧਿਐਨ ਨੇ ਸਿੱਟਾ ਕੱਢਿਆ ਹੈ ਕਿ ਕੰਪਨੀ ਦੇ ਜੀ ਪੀ ਟੀ ਥ੍ਰੀ ਮਾਡਲ ਤੋਂ ਦਸ ਤੋਂ ਪੰਜਾਹ ਜਵਾਬਾਂ ਦੌਰਾਨ ਅੱਧਾ ਲੀਟਰ ਪਾਣੀ ਵਰਤਿਆ ਜਾਂਦਾ ਹੈ, ਜਿਸ ਤੋਂ ਭਾਵ ਹੈ ਕਿ ਪ੍ਰਤੀ ਜਵਾਬ ਲਈ ਦੋ ਤੋਂ ਦਸ ਚਮਚੇ ਪਾਣੀ ਵਰਤੇ ਜਾਂਦੇ ਹਨ। ਅਮਰੀਕੀ ਅਧਿਐਨ ਦਾ ਅੰਦਾਜ਼ਾ ਹੈ ਕਿ ਵੀਹ ਸੌ ਸਤਾਈ ਤੱਕ ਏ ਆਈ ਉਦਯੋਗ ਹਰ ਸਾਲ ਪੂਰੇ ਡੈਨਮਾਰਕ ਦੇਸ਼ ਨਾਲੋਂ ਚਾਰ ਤੋਂ ਛੇ ਗੁਣਾ ਜ਼ਿਆਦਾ ਪਾਣੀ ਦੀ ਵਰਤੋਂ ਕਰੇਗਾ।
A I ਪਾਣੀ ਦੀ ਵਰਤੋਂ ਕਿਵੇਂ ਕਰਦਾ ਹੈ, ਇਸ ਦਾ ਵੀ ਖੁਲਾਸਾ ਕਰਦੇ ਹਾਂ ਕਿ ਈਮੇਲ ਅਤੇ ਸਟ੍ਰੀਮਿੰਗ ਤੋਂ ਲੈ ਕੇ ਲੇਖਾਂ ਜਾਂ ਡੀਪਫੇਕ ਤੱਕ ਆਨਲਾਈਨ ਗਤੀਵਿਧੀ ਨੂੰ ਡਾਟਾ ਸੈਂਟਰ ਨਾਮ ਦੀਆਂ ਵੱਡੀਆਂ ਸਹੂਲਤਾਂ ਵਿੱਚ ਕੰਪਿਊਟਰ ਸਰਵਰਾਂ ਦੇ ਵੱਡੇ ਰੈਕਾਂ ਦੁਆਰਾ ਪ੍ਰੋਸੈਸ ਕੀਤਾ ਜਾਂਦਾ ਹੈ। ਕੁਝ ਲਈ ਤਾਂ ਇਹ ਫੁੱਟਬਾਲ ਮੈਦਾਨਾਂ ਵਾਂਗ ਵੱਡੇ ਹੁੰਦੇ ਨੇ। ਇਹ ਕੰਪਿਊਟਰਾਂ ਵਿੱਚੋਂ ਬਿਜਲੀ ਦੇ ਵਹਿਣ ਕਾਰਨ ਗਰਮ ਹੋ ਜਾਂਦੇ ਹਨ। ਪਾਣੀ ਆਮ ਤੌਰ ਤੇ ਸਾਫ਼ ਅਤੇ ਤਾਜ਼ਾ ਪਾਣੀ ਅਕਸਰ ਕੂਲਿੰਗ ਸਿਸਟਮ ਵਿੱਚ ਇੱਕ ਮੁੱਖ ਤੱਤ ਹੁੰਦਾ ਹੈ। ਤਰੀਕੇ ਵੱਖੋ ਵੱਖਰੇ ਹੁੰਦੇ ਹਨ, ਪਰ ਕੁਝ ਇਹ ਅੱਸੀ ਫੀਸਦ ਤੱਕ ਵਰਤੇ ਗਏ ਪਾਣੀ ਦਾ ਵਾਯੂਮੰਡਲ ਵਿੱਚ ਭਾਫ ਬਣਾ ਸਕਦੇ ਹਨ। ਵਧੇਰੇ ਬਿਜਲੀ ਦਾ ਅਰਥ ਹੈ ਕਿ ਵਧੇਰੇ ਗਰਮੀ, ਇਸ ਲਈ ਵਧੇਰੇ ਕੂਲਿੰਗ ਦੀ ਲੋੜ ਪੈਂਦੀ ਹੈ ਅਤੇ ਵਧੇਰੇ ਕੂਲਿੰਗ ਲਈ ਵਾਧੂ ਪਾਣੀ ਦੀ ਖਪਤ ਲਾਜ਼ਮੀ ਹੈ। ਗੂਗਲ ਦਾ ਕਹਿਣਾ ਹੈ ਕਿ ਉਸ ਦੇ ਡਾਟਾ ਸੈਂਟਰਾਂ ਨੇ ਵੀਹ ਸੌ ਚੌਵੀ ਵਿੱਚ ਪਾਣੀ ਦੇ ਸਰੋਤਾਂ ਤੋਂ ਸੈਂਤੀ ਬਿਲੀਅਨ ਲੀਟਰ ਕੱਢੇ, ਜਿਨ੍ਹਾਂ ਵਿੱਚੋਂ ਉਨੱਤੀ ਬਿਲੀਅਨ ਲੀਟਰ ਖਪਤ ਹੋਏ, ਜੋ ਕਿ ਮੁੱਖ ਤੌਰ ਤੇ ਵਾਸ਼ਪੀਕਰਨ ਨੂੰ ਦਰਸਾਉਂਦਾ ਹੈ। ਸੋ ਹੁਣ ਫਿਰ ਇੱਕ ਵਾਰ ਭਾਰਤ ਵਿੱਚ ਲੈ ਕੇ ਚੱਲਦੇ ਹਾਂ। ਕਹਿੰਦੇ ਟੈਸਲਾ ਲਾਂਚ ਹੋ ਗਈ। ਟੈਸਲਾ ਆਖਰਕਾਰ ਭਾਰਤ ਵਿੱਚ ਲਾਂਚ ਹੋ ਗਈ ਹੈ। ਕੰਪਨੀ ਦੀ ਭਾਰਤ ਵਿੱਚ ਕੀ ਨੀਤੀ ਹੈ, ਕੀਮਤ ਕਿਸ ਹਿਸਾਬ ਨਾਲ ਰੱਖੀ ਗਈ ਹੈ, ਆਓ ਜਾਣਦੇ ਹਾਂ ਵਿਸਤਾਰ ਦੇ ਵਿੱਚ। ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਵੀ ਲਾਂਚ ਲਈ ਪਹਿਲੇ ਸ਼ੋਰੂਮ ਮੁੰਬਈ 'ਚ ਪਹੁੰਚੇ ਸੀਗੇ। ਇਲੋਨ ਮਸਕ ਦੀ ਟੈਸਲਾ ਨੇ ਮੰਗਲਵਾਰ ਨੂੰ ਭਾਰਤ ਵਿੱਚ ਆਪਣੀ ਕਾਰ ਲਾਂਚ ਕਰ ਦਿੱਤੀ ਹੈ। ਟੈਸਲਾ ਨੇ ਮੁੰਬਈ ਵਿੱਚ ਆਪਣਾ ਪਹਿਲਾ ਸ਼ੋਰੂਮ ਖੋਲ੍ਹਿਆ। ਕੰਪਨੀ ਜਲਦੀ ਰਾਜਧਾਨੀ ਦਿੱਲੀ ਵਿੱਚ ਵੀ ਇੱਕ ਸ਼ੋਰੂਮ ਖੋਲ੍ਹਣ ਦੀ ਤਿਆਰੀ ਵਿੱਚ ਹੈ। ਮਸਕ ਦੀ ਟੈਸਲਾ ਕੁਝ ਸਮੇਂ ਤੋਂ ਵਿਕਰੀ ਵਿੱਚ ਕਮੀ ਨਾਲ ਜੂਝ ਰਹੀ ਹੈ। ਮਸਕ ਉੱਚ ਟੈਰਿਫਾਂ ਨੂੰ ਲੈ ਕੇ ਭਾਰਤ ਦੀ ਆਲੋਚਨਾ ਕਰ ਰਹੇ ਹਨ। ਅਜਿਹੀ ਸਥਿਤੀ ਵਿੱਚ ਭਾਰਤੀ ਕਾਰ ਬਾਜ਼ਾਰ ਵਿੱਚ ਟੈਸਲਾ ਦੇ ਦਾਖਲੇ ਨੂੰ ਦੁਨੀਆ ਭਰ ਦੇ ਆਟੋਮੋਬਾਈਲ ਸੈਕਟਰ ਵਿੱਚ ਦਿਲਚਸਪੀ ਨਾਲ ਦੇਖਿਆ ਜਾ ਰਿਹਾ ਹੈ। ਲਓ ਜਾਣਦੇ ਹਾਂ ਕਿ ਕਿੰਨੀ ਹੋਵੇਗੀ ਕਾਰ ਦੀ ਕੀਮਤ। ਟੈਸਲਾ ਨੇ ਭਾਰਤ ਵਿੱਚ ਆਪਣੀ ਮਾਡਲ ਵਾਈ ਕਾਰ ਲਾਂਚ ਕੀਤੀ ਹੈ, ਜਿਸ ਦੀ ਸ਼ੁਰੂਆਤੀ ਕੀਮਤ ਸੱਤਰ ਹਜ਼ਾਰ ਡਾਲਰ ਜਾਂ ਲਗਭਗ ਸੱਠ ਲੱਖ ਰੁਪਏ ਹੋਏਗੀ। ਗਾਹਕ ਟੈਸਲਾ ਦੀ ਅਧਿਕਾਰਤ ਵੈਬਸਾਈਟ ਰਾਹੀਂ ਕਾਰ ਬੁੱਕ ਕਰ ਸਕਦੇ ਹਨ, ਜਿਸ ਦੀ ਡਿਲੀਵਰੀ ਅਕਤੂਬਰ ਤੋਂ ਦਸੰਬਰ ਦੇ ਵਿਚਕਾਰ ਇਸੇ ਸਾਲ ਹੋਵੇਗੀ। ਟੈਸਲਾ ਦੇ ਮਾਡਲ ਲਈ ਵਾਈ ਰੀਅਰ ਵੀਲ ਡਰਾਈਵ ਦੀ ਕੀਮਤ ਲਗਭਗ ਸੱਠ ਲੱਖ ਰੁਪਏ ਰੱਖੀ ਗਈ ਹੈ, ਜਦਕਿ model Y long range rear wheel drive ਦੀ ਕੀਮਤ ਅਠਾਹਠ ਲੱਖ ਰੁਪਏ ਹੈ। ਕੰਪਨੀ ਦੀ ਫੁੱਲ ਸੈਲਫ ਡਰਾਈਵਿੰਗ ਵਿਸ਼ੇਸ਼ਤਾ ਵਾਧੂ ਛੇ ਲੱਖ ਰੁਪਏ ਵਿੱਚ ਉਪਲਬਧ ਹੋਵੇਗੀ। ਭਵਿੱਖ ਦੇ ਅਜਿਹੇ ਅਪਡੇਟਸ ਦਾ ਵਾਅਦਾ ਕੀਤਾ ਗਿਆ ਹੈ ਜੋ ਗੱਡੀ ਨੂੰ ਘੱਟੋ ਘੱਟ ਮਨੁੱਖੀ ਦਖਲ ਦੇ ਨਾਲ ਚਲਾਉਣ ਵਿੱਚ ਸਮਰੱਥ ਬਣਾਏਗੀ। ਕੀਮਤਾਂ ਇੰਨੀਆਂ ਉੱਚੀਆਂ ਕਿਉਂ ਹਨ? ਭਾਰਤ ਵਿੱਚ ਜਿਸ ਮਾਡਲ ਦੀ ਕੀਮਤ ਕਰੀਬ ਸੱਠ ਲੱਖ ਰੁਪਏ ਹੈ, ਇਸੇ ਮਾਡਲ ਦੀ ਕੀਮਤ ਅਮਰੀਕਾ ਵਿੱਚ ਚੁਤਾਲੀ ਹਜ਼ਾਰ ਨੌ ਸੌ ਨੱਬੇ ਡਾਲਰ ਯਾਨੀ ਕਰੀਬ ਉਨਤਾਲੀ ਲੱਖ ਰੁਪਏ ਹੈ। ਚੀਨ ਵਿੱਚ ਛੱਤੀ ਹਜ਼ਾਰ ਸੱਤ ਸੌ ਡਾਲਰ ਯਾਨੀ ਕਿ ਬੱਤੀ ਲੱਖ ਰੁਪਏ ਅਤੇ ਜਰਮਨੀ ਵਿੱਚ ਪੰਤਾਲੀ ਹਜ਼ਾਰ ਨੌ ਸੌ ਸੱਤਰ ਡਾਲਰ ਯਾਨੀ ਕਿ ਉਨਤਾਲੀ ਲੱਖ ਪੰਜਾਹ ਰੁਪਏ।
ਤਾਂ ਸਵਾਲ ਇਹ ਉੱਠਦਾ ਕਿ ਭਾਰਤ ਵਿੱਚ ਇਸ ਦੀ ਕੀਮਤ ਇੰਨੀ ਜ਼ਿਆਦਾ ਕਿਉਂ ਹੈ? ਟੈਸਲਾ ਭਾਰਤ ਵਿੱਚ ਗਾਹਕਾਂ ਲਈ ਜੋ ਕਾਰਾਂ ਲਿਆਏਗੀ, ਉਹ ਲਗਭਗ ਸੌ ਫੀਸਦ ਟੈਰਿਫ ਲੱਗੇਗਾ। ਇਸ ਦੇ ਕਰਕੇ ਭਾਰਤ ਵਿੱਚ ਵਿਕਣ ਵਾਲੀ ਟੈਸਲਾ ਦੀਆਂ ਕਾਰਾਂ ਦੀ ਕੀਮਤ ਇੰਨੀ ਜ਼ਿਆਦਾ ਹੈ, ਜਾਂ ਕਹਿ ਲਓ ਕਿ ਦੁੱਗਣੀ ਹੈ। ਕਿਹੜੀਆਂ ਕੰਪਨੀਆਂ ਨਾਲ ਮੁਕਾਬਲਾ ਟੈਸਲਾ ਦਾ ਹੋਏਗਾ? ਭਾਰਤ ਦੇ ਕੁੱਲ ਆਟੋਮੋਬਾਈਲ ਬਾਜ਼ਾਰ ਦਾ ਚਾਰ ਫੀਸਦ ਹੈ। ਮਾਹਰਾਂ ਅਨੁਸਾਰ ਟੈਸਲਾ ਟਾਟਾ ਮੋਟਰਸ ਅਤੇ ਮਹਿੰਦਰਾ ਵਰਗੀਆਂ ਘਰੇਲੂ ਇਲੈਕਟ੍ਰਿਕ ਕਾਰ ਨਿਰਮਾਣ ਕੰਪਨੀਆਂ ਨਾਲ ਮੁਕਾਬਲਾ ਨਹੀਂ ਕਰ ਸਕਦੀ। ਇਹ B M W ਅਤੇ ਮਰਸੀਡੀਜ਼ ਬੈਂਜ਼ ਵਰਗੀਆਂ ਕੰਪਨੀਆਂ ਦੀਆਂ ਕਾਰਾਂ ਨਾਲ ਮੁਕਾਬਲਾ ਕਰੇਗੀ। ਵਾਧੂ ਉਤਪਾਦਨ ਸਮਰੱਥਾ ਅਤੇ ਘਟਦੀ ਵਿਕਰੀ ਨਾਲ ਜੂਝ ਰਹੀ ਟੈਸਲਾ ਨੇ ਭਾਰਤ ਵਿੱਚ ਆਪਣੀਆਂ ਆਯਾਤ ਨੀਤੀਆਂ ਕਾਰ ਕਾਰਾਂ ਵੇਚਣ ਦੀ ਰਣਨੀਤੀ ਅਪਣਾਈ ਹੈ, ਭਾਵੇਂ ਉਸ ਨੂੰ ਇਸ ਤੇ ਭਾਰੀ ਡਿਊਟੀ ਦੇਣੀ ਪਵੇ। ਟੈਸਲਾ ਨੇ ਜੋ ਕਾਰਾਂ ਪੇਸ਼ ਕੀਤੀਆਂ ਨੇ, ਉਹ ਚੀਨ ਵਿੱਚ ਬਣੀਆਂ ਤੇ ਇਹ ਕਾਰਾਂ ਜਿਨ੍ਹਾਂ ਫੈਕਟਰੀਆਂ ਵਿੱਚ ਬਣਾਈਆਂ ਜਾਂਦੀਆਂ ਨੇ, ਉਹ ਭਾਰਤ ਲਈ ਲੋੜੀਂਦੇ ਸੱਜੇ ਸਟੀਅਰਿੰਗ ਯਾਨੀ ਕਿ ਸੱਜੇ ਹੱਥ ਡਰਾਈਵ ਵਾਹਨ ਨਹੀਂ ਬਣਾਉਂਦੀਆਂ ਹਨ। ਹੁਣ ਸਵਾਲ ਤਾਂ ਇਹ ਵੀ ਬਣਦਾ ਹੈ ਕਿ ਅਗਰ ਭਾਰਤੀ ਲੋਕ ਆਪਣੀਆਂ ਕੰਪਨੀਆਂ ਯਾਨੀ ਕਿ ਟਾਟਾ ਅਤੇ ਮਹਿੰਦਰਾ ਅਤੇ ਚੀਨ ਦੀ B Y D ਛੱਡ ਕੇ ਦੁੱਗਣੇ ਮੁੱਲ ਦੇ ਟੈਸਲਾ ਦੀ ਖਰੀਦ ਕਰਦੇ ਹਨ, ਤਾਂ ਵਿਸ਼ਵ ਨੂੰ ਇਹ ਕੀ ਸੁਨੇਹਾ ਜਾਏਗਾ? ਇਹ ਵੀ ਸੋਚਣ ਵਿਚਾਰਨ ਵਾਲੀ ਗੱਲ ਹੈ। ਕਾਰ ਉਹ ਜੋ ਅਸਲ 'ਚ ਭਾਰਤ ਵਿੱਚ ਬਣ ਨਹੀਂ ਰਹੀ, ਜਾਂ ਤਾਂ ਜਰਮਨੀ ਦੇ ਪਲਾਂਟਾਂ 'ਚੋਂ, ਬਰਲਿਨ 'ਚੋਂ ਆ ਰਹੀ ਹੈ ਜਾਂ ਫਿਰ ਚਾਈਨਾ 'ਚੋਂ ਆ ਰਹੀ ਹੈ। ਸੋ ਆਉਣ ਵਾਲਾ ਸਮਾਂ ਦੱਸੇਗਾ ਕਿ ਲੋਕ ਦੁੱਗਣੀ ਕੀਮਤ ਉੱਪਰ ਇਹ ਕਾਰ ਕਿਉਂ ਖਰੀਦ ਰਹੇ ਨੇ। ਹਰਿਮੰਦਰ ਸਾਹਿਬ ਚੱਲਦੇ ਹਾਂ ਜੀ। ਹਰਿਮੰਦਰ ਸਾਹਿਬ ਅੰਮ੍ਰਿਤਸਰ ਨੂੰ ਧਮਕੀ ਭਰੀਆਂ ਈਮੇਲਾਂ ਦਾ ਮਾਮਲਾ ਦਰਪੇਸ਼ ਹੋਇਆ ਹੈ। ਕੀ ਇਹ ਮਾਮਲਾ, ਆਓ ਜਾਣੀਏ। ਹਰਿਮੰਦਰ ਸਾਹਿਬ ਅੰਮ੍ਰਿਤਸਰ ਬਾਰੇ ਇੱਕ ਹੋਰ ਧਮਕੀ ਭਰੀ ਈਮੇਲ ਆਈ ਹੈ ਤੇ SGPC ਮੁਤਾਬਕ ਚੌਦਾਂ, ਪੰਦਰਾਂ ਅਤੇ ਸੋਲਾਂ ਜੁਲਾਈ ਤੋਂ ਲਗਾਤਾਰ ਹੁਣ ਤੱਕ ਅਜਿਹੀਆਂ ਪੰਜ ਈਮੇਲਾਂ ਆ ਚੁੱਕੀਆਂ ਨੇ। SGPC ਦੇ ਪ੍ਰਧਾਨ ਨੇ ਕਿਹਾ ਹੈ ਕਿ ਪੁਲਿਸ ਬਹੁਤ ਸੁਸਤ ਚੱਲ ਰਹੀ ਹੈ ਤੇ ਸਰਕਾਰ ਵੀ ਚੁੱਪ ਹੈ, ਕਿਉਂਕਿ ਇਹ ਧਮਕੀ ਭਰੀ ਈਮੇਲ ਅੰਮ੍ਰਿਤਸਰ ਤੋਂ ਐਮਪੀ ਗੁਰਜੀਤ ਸਿੰਘ ਅਤੇ ਸੀਐਮ ਮਾਨ ਸਾਹਿਬ ਨੂੰ ਵੀ ਗਈਆਂ ਨੇ। ਉੱਧਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਹੈ ਕਿ ਅਸੀਂ ਕੇਸ ਰਜਿਸਟਰ ਕਰ ਲਿਆ ਹੈ ਤੇ ਲਗਾਤਾਰ ਕਾਰਵਾਈ ਜਾਰੀ ਹੈ। ਉਹ ਲਗਾਤਾਰ ਮਾਈਕਰੋਸਾਫਟ ਦੇ ਨਾਲ ਸੰਪਰਕ ਦੇ ਵਿੱਚ ਨੇ ਤੇ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਨੂੰ ਆਈਪੀ ਐਡਰੈਸ ਦਾ ਪਤਾ ਲੱਗ ਸਕੇ ਤੇ ਨਾਲ ਹੀ ਉਹਨਾਂ ਕਿਹਾ ਕਿ ਅਸੀਂ SGPC ਦੇ ਨਾਲ ਰਾਬਤੇ ਵਿੱਚ ਹਾਂ। ਯੂਕੇ ਚੱਲਦੇ ਹਾਂ ਜੀ ਹੁਣ ਅੰਮ੍ਰਿਤਸਰ ਤੋਂ। ਯੂਕੇ ਵਿੱਚ ਇੱਕ ਡਾਟਾ ਲੀਕ ਨੇ ਕਿਵੇਂ ਹਜ਼ਾਰਾਂ ਪ੍ਰਵਾਸੀਆਂ ਦੀ ਜਾਨ ਨੂੰ ਖਤਰੇ ਵਿੱਚ ਪਾਇਆ ਹੈ, ਆਓ ਜਾਣੀਏ। ਇੱਕ ਬ੍ਰਿਟਿਸ਼ ਅਧਿਕਾਰੀ ਵੱਲੋਂ ਅਣਜਾਣੇ ਵਿੱਚ ਉਹਨਾਂ ਅਫਗਾਨ ਨਾਗਰਿਕਾਂ ਦਾ ਡਾਟਾ ਲੀਕ ਕਰ ਦਿੱਤਾ ਜਿਨ੍ਹਾਂ ਨੂੰ ਗੁਪਤ ਯੋਜਨਾ ਤਹਿਤ ਯੂਕੇ ਵਿੱਚ ਲਿਜਾਇਆ ਗਿਆ ਸੀ। ਹੁਣ ਇਹ ਤੱਥ ਦਾ ਇਸ ਤੱਥ ਦਾ ਖੁਲਾਸਾ ਹੋਣ ਦੀ ਸੰਭਾਵਨਾ ਹੈ। ਫਰਵਰੀ ਵੀਹ ਸੌ ਬਾਈ ਵਿੱਚ ਤਕਰੀਬਨ ਉੱਨੀ ਹਜ਼ਾਰ ਲੋਕਾਂ ਦੇ ਨਿੱਜੀ ਵੇਰਵੇ ਲੀਕ ਹੋ ਗਏ ਸਨ, ਜਿਨ੍ਹਾਂ ਨੇ ਅਫਗਾਨਿਸਤਾਨ ਵਿੱਚ ਤਾਲਿਬਾਨ ਦੇ ਸੱਤਾ ਉੱਤੇ ਕਾਬਜ਼ ਹੋਣ ਤੋਂ ਬਾਅਦ ਯੂਕੇ ਜਾਣ ਲਈ ਅਰਜ਼ੀ ਦਿੱਤੀ ਸੀ। ਪਿਛਲੀ ਸਰਕਾਰ ਨੂੰ ਅਗਸਤ ਵੀਹ ਸੌ ਤੇਈ ਵਿੱਚ ਇਸ ਉਲੰਘਣਾ ਬਾਰੇ ਪਤਾ ਲੱਗਿਆ ਸੀ, ਉਹ ਵੀ ਉਸ ਸਮੇਂ ਹੀ ਜਦੋਂ ਉਹਨਾਂ ਵਿੱਚੋਂ ਕੁਝ ਦੇ ਵੇਰਵੇ ਫੇਸਬੁੱਕ ਤੇ ਸਾਹਮਣੇ ਆਏ।
ਲੀਕ ਹੋਈ ਸੂਚੀ ਵਿੱਚ ਸ਼ਾਮਲ ਲੋਕਾਂ ਲਈ ਨੌਂ ਮਹੀਨਿਆਂ ਬਾਅਦ ਇੱਕ ਨਵੀਂ ਪੁਨਰਵਾਸ ਯੋਜਨਾ ਸਥਾਪਿਤ ਕੀਤੀ ਗਈ ਸੀ, ਜਿਸ ਤਹਿਤ ਹੁਣ ਤੱਕ ਪੰਤਾਲੀ ਸੌ ਅਫਗਾਨ ਯੂਕੇ ਵਿੱਚ ਪਹੁੰਚ ਚੁੱਕੇ ਹਨ। ਪਰ ਸਰਕਾਰ ਵੱਲੋਂ ਲੀਕ ਹੋਏ ਡਾਟਾ ਅਤੇ ਮੁੜ ਵਸੇਬੇ ਸੰਬੰਧੀ ਜਾਣਕਾਰੀ ਜਨਤਕ ਨਹੀਂ ਕੀਤੀ ਗਈ, ਬਲਕਿ ਗੁਪਤ ਰੱਖੀ ਗਈ ਸੀ। ਲੀਕ ਹੋਈ ਜਾਣਕਾਰੀ ਵਿੱਚ ਤਾਲਿਬਾਨ ਤੋਂ ਨੁਕਸਾਨ ਦੇ ਸੰਭਾਵੀ ਜੋਖਮ ਬਾਰੇ ਲੋਕਾਂ ਦੇ ਨਾਮ, ਸੰਪਰਕ ਵੇਰਵੇ ਅਤੇ ਕੁਝ ਪਰਿਵਾਰਕ ਜਾਣਕਾਰੀ ਸ਼ਾਮਲ ਸੀ। ਸਰਕਾਰ ਨੇ ਕੀ ਕਿਹਾ? ਰੱਖਿਆ ਮੰਤਰਾਲੇ ਦਾ ਮੰਨਣਾ ਹੈ ਕਿ ਲੀਕ ਹੋਏ ਅੰਕੜਿਆਂ ਵਿੱਚ ਜਿਨ੍ਹਾਂ ਲੋਕਾਂ ਦੇ ਨਾਮ ਸ਼ਾਮਲ ਹਨ, ਉਹਨਾਂ ਵਿੱਚ ਛੇ ਸੌ ਅਫਗਾਨ ਫੌਜੀ ਅਤੇ ਉਹਨਾਂ ਦੇ ਅਠਾਰਾਂ ਸੌ ਪਰਿਵਾਰਕ ਮੈਂਬਰ ਹਨ, ਜੋ ਅਜੇ ਵੀ ਅਫਗਾਨਿਸਤਾਨ ਵਿੱਚ ਹਨ। ਇਹ ਸਕੀਮ ਬੰਦ ਕੀਤੀ ਜਾ ਰਹੀ ਹੈ, ਪਰ ਅਫਗਾਨਿਸਤਾਨ ਵਿੱਚ ਰਹਿਣ ਵਾਲਿਆਂ ਨੂੰ ਪਹਿਲਾਂ ਹੀ ਹੀ ਕੀਤੀਆਂ ਗਈਆਂ ਰਿਹਾਇਸ਼ ਬਦਲਣ ਦੀਆਂ ਪੇਸ਼ਕਸ਼ਾਂ ਦਾ ਸਨਮਾਨ ਕੀਤਾ ਜਾਵੇਗਾ। ਸੀਕ੍ਰੇਟ ਸਕੀਮ, ਜਿਸ ਨੂੰ ਅਧਿਕਾਰਤ ਤੌਰ ਤੇ ਅਫਗਾਨ ਰੀਲੋਕੇਸ਼ਨ ਰੂਟ ਕਿਹਾ ਜਾਂਦਾ ਹੈ, ਦੀ ਲਾਗਤ ਹੁਣ ਤੱਕ ਚਾਰ ਚਾਰ ਸੌ ਮਿਲੀਅਨ ਡਾਲਰ ਹੋ ਚੁੱਕੀ ਹੈ ਤੇ ਅੱਗੇ ਇਸ ਦੀ ਕੀਮਤ ਚਾਰ ਸੌ ਮਿਲੀਅਨ ਤੋਂ ਚਾਰ ਸੌ ਪੰਜਾਹ ਮਿਲੀਅਨ ਡਾਲਰ ਹੋਣ ਦੀ ਉਮੀਦ ਹੈ। ਇਹ ਉਲੰਘਣਾ ਮੋੜ ਦੇ ਇੱਕ ਅਣਜਾਣ ਅਧਿਕਾਰੀ ਵੱਲੋਂ ਗਲਤੀ ਨਾਲ ਕੀਤੀ ਗਈ ਸੀਗੀ। ਜਿਨ੍ਹਾਂ ਲੋਕਾਂ ਦੇ ਵੇਰਵੇ ਲੀਕ ਹੋਏ ਸਨ, ਉਹਨਾਂ ਨੂੰ ਮੰਗਲਵਾਰ ਨੂੰ ਹੀ ਸੂਚਿਤ ਕਰ ਦਿੱਤਾ ਗਿਆ ਸੀ। ਸੋ ਤੁਸੀਂ ਇਸ ਵਕਤ ਸੀਗੇ indoz tv ਦੇ ਨਾਲ, ਪ੍ਰੋਗਰਾਮ ਇੰਡੋਜ਼ ਪ੍ਰਾਈਮ ਦੇ ਨਾਲ। ਤੁਹਾਨੂੰ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਿਆ? ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਚਲੰਤ ਮਾਮਲੇ ਜਾਂ ਘਟਨਾਕ੍ਰਮ ਇਸ ਵਿਸ਼ਵ ਦੇ ਵਿੱਚ ਹੋ ਰਹੇ ਨੇ, ਪੰਜਾਬ ਨੂੰ ਵੀ ਸ਼ਾਮਲ ਕੀਤਾ, ਉਹ ਤੁਹਾਡੇ ਸਾਹਮਣੇ ਕੀਤੇ ਜਾਣ। ਤੁਸੀਂ ਆਪਣੇ ਸੁਝਾਅ, ਤੁਸੀਂ ਆਪਣੀ ਫੀਡਬੈਕ ਤੇ ਤੁਸੀਂ ਆਪਣੇ ਸਵਾਲ ਸਾਨੂੰ ਦੇ ਸਕਦੇ ਹੋ। ਸਾਡੀ ਕੋਸ਼ਿਸ਼ ਰਹੇਗੀ ਕਿ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰੀਏ। ਤੁਹਾਨੂੰ ਪ੍ਰੋਗਰਾਮ ਕਿਹੋ ਜਿਹਾ ਲੱਗਾ, ਜਰੂਰ ਦੱਸਣਾ ਜੀ। ਰੱਬ ਰਾਖਾ। ਮੈਂ Harjit Lasara.